ਧਰਤੀ ਤੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ 350 ਸਾਲ ਮਨਾ ਰਹੇ ਹਾਂ ਔਰ ਉਹਦੇ ਨਾਲ ਹੀ ਭਾਈ ਦਿਆਲਾ ਜੀ ਨੂੰ ਵੀ ਯਾਦ ਕਰ ਰਹੇ ਹਾਂ, ਭਾਈ ਮਤੀ ਸਿੰਘ, ਭਾਈ ਜੈਤੋ ਜੀ ਦਾ ਵੀ ਜ਼ਿਕਰ ਕੀਤਾ ਔਰ
ਭਾਈ ਜੈਤਾ ਜੀ।
ਭਾਈ ਜੈਤਾ ਜੀ, ਜੀਵਨ ਸਿੰਘ ਜੀ, ਇਹਨਾਂ ਦਾ ਅਸੀਂ ਜ਼ਿਕਰ ਕੀਤਾ ਸਾਰਿਆਂ ਨੇ। ਇੱਕ ਵਾਰੀ ਇਤਿਹਾਸ ਦੇ ਉਹਨਾਂ ਮੋੜ ਦੇ ਉੱਤੇ ਮੈਨੂੰ ਲੱਗਦਾ ਅੱਖਾਂ ਬੰਦ ਕਰਕੇ ਸੋਚੀਏ, ਇਹ ਸ਼ਹਾਦਤ ਹੋਈ ਕਿਉਂ? ਅਸੀਂ ਬੜਾ ਸਰਲ ਜਿਹੇ ਸ਼ਬਦਾਂ ਦੇ ਅੰਦਰ ਇਹਨੂੰ ਕਰ ਦਿੰਦੇ ਨਾ। ਉਸ ਵੇਲੇ ਜਨੇਊ ਔਰ ਤਿਲਕ ਕੇਵਲ ਕੱਲੇ ਪੰਡਤਾਂ ਦਾ ਚਿੰਨ੍ਹ ਨਹੀਂ ਸੀ ਹੈਗਾ, ਉਸ ਲਈ ਉਹ ਸਨਾਤਨ ਦੀ ਪਹਿਚਾਨ ਸੀ। ਔਰ ਜਿਹੜੇ ਸਨਾਤਨ ਦੀ ਪਹਿਚਾਨ ਦੇ ਉੱਤੇ ਧੱਕਾ ਲੱਗਾ ਤੇ ਉਸ ਵੇਲੇ ਜਦੋਂ ਨੌਵੇਂ ਪਾਤਸ਼ਾਹੀ ਕੋਲ ਸਾਰੇ ਚੱਲ ਕੇ ਆਏ ਤੇ ਉਹਨਾਂ ਨੇ ਕਿਹਾ ਕਿ ਜਾ ਕੇ ਕਹਿ ਦੋ ਕਿ ਅਗਰ ਸਾਡੇ ਗੁਰੂ ਧਰਮ ਪਰਿਵਰਤਨ ਕਰ ਲੈਂਦੇ ਆ ਤੇ ਅਸੀਂ ਵੀ ਕਰ ਲਾਂਗੇ। ਇਸ ਕਰਕੇ ਉਹ ਚੀਜ਼ ਪੂਰੇ ਹਿੰਦ ਦੀ ਚਾਦਰ ਬਣੇ। ਮੈਂ ਉਹਨਾਂ ਘਟਨਾਵਾਂ 'ਚ ਨਹੀਂ ਪੈਂਦਾ, ਉਹਨਾਂ ਦਾ ਜ਼ਿਕਰ ਇੱਥੇ ਹੋਇਆ। ਮੈਂ ਕੇਵਲ ਇਹ ਕਹਿਣਾ ਚਾਹਨਾ ਕਿ ਗੁਰੂ ਮਹਾਰਾਜ ਜੀ ਨੇ ਜਦੋਂ ਸੰਵਾਦ ਹੁੰਦਾ ਔਰੰਗਜ਼ੇਬ ਦੇ ਨਾਲ, ਉਹਨਾਂ ਨੇ ਕਿਹਾ ਕਿ ਚਮਤਕਾਰ ਦਿਖਾਓ, ਔਰ ਗੁਰੂ ਮਹਾਰਾਜ ਜੀ ਚਮਤਕਾਰਾਂ ਦੇ ਅਗੇਂਸਟ ਸੀ, ਅਡੰਬਰਾਂ ਦੇ ਅਗੇਂਸਟ ਸੀ, ਉਹ ਜ਼ੁਲਮ ਦੇ ਖਿਲਾਫ ਸੀ, ਜ਼ਬਰ ਦੇ ਖਿਲਾਫ ਸੀ, ਧਾਰਮਿਕ ਆਜ਼ਾਦੀ ਦੇ ਪੱਖਧਰ ਸੀ ਕਿ ਮਨੁੱਖ ਨੂੰ ਆਪਣੀ ਇੱਛਾ ਦੇ ਅਨੁਸਾਰ। ਧਰਮ ਹੈ ਕੀ ਹੈ? ਧਰਮ ਹੈ ਜੀਵਨ ਦਾ ਵਿਕਾਸ ਕਰਨਾ, ਆਪਣੀ ਯਾਤਰਾ ਨੂੰ ਅੱਗੇ ਵਧਾਉਣਾ। ਔਰ ਇਹ ਗੁਰੂ ਸਾਹਿਬ ਹੀ ਕਰ ਸਕਦੇ ਸੀ, ਕਿਉਂਕਿ ਉਹ ਸ਼ਕਤੀ, ਧਰਮ ਵੀ ਦਾ ਪਾਲਣ ਵੀ ਉਹੀ ਕਰ ਸਕਦਾ ਹੈ ਜਿਹੜਾ ਸ਼ਕਤੀ ਜਿਹਦੇ ਕੋਲ ਹੋਏ, ਜਿਹੜਾ ਅਧਿਆਤਮਿਕ ਰੂਪ ਚ ਪੁਸ਼ਟ ਹੋਏ। ਉਹਨਾਂ ਨੇ ਕਿਹਾ ਕਿ ਜਾਂ ਇਸਲਾਮ ਕਬੂਲ ਕਰ ਲਓ, ਉਹਨਾਂ ਨੇ ਕਿਹਾ ਮੈਨੂੰ ਆਪਣਾ ਨਿਜ ਧਰਮ ਜਿਹੜਾ ਉਹ ਜ਼ਿਆਦਾ ਪਿਆਰਾ। ਤੀਸਰਾ ਹੀ ਉਹਨਾਂ ਨੂੰ ਆਪਸ਼ਨ ਦਿੱਤੀ ਕਿ ਕੁਰਬਾਨੀ ਦਿਓ, ਉਹਨਾਂ ਨੇ ਕੁਰਬਾਨੀ ਦੇ ਦਿੱਤੀ। ਇਹ ਜਿਹੜਾ ਬਲੀਦਾਨ ਹੈ, ਇਹ ਜਿਹੜੀ ਪਰੰਪਰਾ ਹੈ, ਇਹ ਰੁਕੀ ਨਹੀਂ, ਇਹ ਅੱਗੇ ਵੀ ਵਧੀ। ਗੁਰੂ ਪੁੱਤਰਾਂ ਦੇ ਬਲੀਦਾਨ ਨੂੰ ਅਗਰ ਯਾਦ ਕਰੀਏ, ਗੁਰੂ ਪੁੱਤਰਾਂ ਦਾ ਜਿਹੜਾ ਬਲੀਦਾਨ ਹੈ, ਮੈਨੂੰ ਲੱਗਦਾ ਹੈ ਦੁਨੀਆ ਦੇ ਅੰਦਰ ਕਿਸੇ ਵੀ ਇਤਿਹਾਸ ਦੇ ਅੰਦਰ ਇਸ ਪ੍ਰਕਾਰ ਪਿਤਾ ਨੂੰ ਵਾਰਤਾ ਜਾਏ, ਪੁੱਤਰਾਂ ਨੂੰ ਵਾਰਤਾ ਜਾਏ, ਕਿਤੇ ਨਹੀਂ ਮਿਲਦਾ। ਔਰ ਕਿਹਦੇ ਲਈ? ਆਪਣੇ ਲਈ ਨਹੀਂ, ਸਵੈਮ ਲਈ ਨਹੀਂ, ਦੂਸਰਿਆਂ ਦੇ ਲਈ, ਔਰ ਜ਼ਬਰ ਦੇ ਖਿਲਾਫ।
ਮੈਂ ਕਈ ਵਾਰੀ ਉਹ ਜਿਹੜੇ ਉਹ ਸਾਕਾ ਪੜ੍ਹਦਾ ਨਾ, ਪਿਤਾ ਵਾਰਿਆ ਤੇ ਲਾਲ ਚਾਰੇ ਵਾਰੇ, ਉਹ ਹਿੰਦ ਤੇਰੀ ਸ਼ਾਨ ਬਦਲੇ। ਇਹ ਹਰ ਜਿਹੜਾ ਹਿੰਦੁਸਤਾਨ ਦੇ ਅੰਦਰ ਜਿਸ ਮਰਜ਼ੀ ਜਾਤੀ ਦਾ ਹੋਏ, ਜਿਸ ਮਰਜ਼ੀ ਬਰਾਦਰੀ ਦਾ ਹੋਏ, ਮੈਨੂੰ ਇਹ ਲੱਗਦਾ ਕਿ ਗੁਰੂਆਂ ਦੀ ਸ਼ਹਾਦਤ ਪੰਜਾਬ ਨਹੀਂ, ਵਿਸ਼ਵ ਵਿਆਪੀ ਸ਼ਹਾਦਤ ਹੈ ਔਰ ਇਹਨੂੰ ਛੋਟਾ ਵੀ ਨਹੀਂ ਕਰਨਾ ਚਾਹੀਦਾ। ਅਸੀਂ ਜਿਹੜੇ ਲੋਕ ਬਹੁਤ ਜ਼ਿਆਦਾ, ਮੈਂ ਅੱਜ ਇਹ ਸੋਚ ਰਿਹਾ ਸੀ ਕਿ ਬਾਜਵਾ ਸਾਹਿਬ ਕੋਈ ਐਸੀ ਟਿੱਪਣੀ ਨਾ ਕਰਦੇ, ਰਾਜਨੀਤੀ ਕਰਨ ਲਈ ਬੜੀਆਂ ਜਗ੍ਹਾ ਹੁੰਦੀਆਂ, ਲੇਕਿਨ ਪਤਾ ਨਹੀਂ ਆਦਤ ਤੋਂ ਮਜਬੂਰ ਹੈ, ਇਸ ਕਰਕੇ ਉਹ ਕਰ ਗਏ ਨੇ। ਮੈਂ ਇਹ ਕਹਿਣਾ ਚਾਹਨਾ ਕਿ ਪਿਤਾ ਵਾਰਿਆ ਤੇ ਲਾਲ ਚਾਰੇ ਵਾਰੇ ਨਹੀਂ ਅਸੀਂ ਬੋਲਦੇ ਇਕੱਲਾ, ਅਸੀਂ ਸਾਡੀ ਪਰਵਰਿਸ਼ ਉਹਨਾਂ 'ਚ ਹੋਈ ਹੈ ਜਿਹੜੇ ਇਹ ਸੋਚਦੇ ਨੇ। ਗੁਰੂ ਸਾਹਿਬ ਦਾ ਵਿਆਪੀ ਦ੍ਰਿਸ਼ਟੀਕੋਣ ਦੇਖੋ, ਜਨਮ ਗੁਰਾਂ ਦਾ ਪਟਨ ਸਾਹਿਬ ਦਾ, ਅਨੰਦਪੁਰ ਡੇਰੇ ਲਾਏ, ਨੌਵੇਂ ਪਾਤਸ਼ਾਹ ਜੀ ਦੇ ਸਪੁੱਤਰ ਗੁਰੂ ਤੇਗ ਬਹਾਦਰ ਜੀ ਪਟਨਾ ਸਾਹਿਬ 'ਚ ਪੈਦਾ ਹੁੰਦੇ ਨੇ। ਸ਼੍ਰੀ ਅਨੰਦਪੁਰ ਸਾਹਿਬ ਉਹਨਾਂ ਦੀ ਕਰਮ ਸਥਲੀ ਬਣਦੀ ਹੈ ਔਰ ਉਹਨਾਂ ਦੇ ਸਰੀਰ ਦਾ ਤਿਆਗ ਨੰਦੇੜ ਸਾਹਿਬ, ਕਿੱਥੇ ਹੈ ਨੰਦੇੜ ਸਾਹਿਬ? ਮੱਧ ਪ੍ਰਦੇਸ਼ 'ਚ। ਉਹਨਾਂ ਨੇ ਤੇ ਮਹਾਰਾਸ਼ਟਰ 'ਚ ਉਹਨਾਂ ਨੇ ਦੇਸ਼ ਨੂੰ ਜੋੜਿਆ।